ਵਾਹ ਬਈ ਵਾਹ, ਇਹ ਹੈ ਜੀ ਗੁਰਦੁਆਰਾ ਸਿੱਖ ਸੁਸਾਇਟੀ ਖਾਲਸਾ ਦੀਵਾਨ, ਉਹਦੀ ਸਟੇਜ ਆ ਇਹ। ਇਹ ਇੱਕ ਹਾਲ ਨੰਬਰ ਦੋ ਆ। ਇੱਥੇ ਅਸੀਂ ਕੀਰਤਨ ਵਾਸਤੇ ਆਏ ਹੋਏ ਹਾਂ, ਪਰ ਇਹ ਬਹੁਤ ਪੁਰਾਣਾ ਗੁਰੂ ਘਰ ਆ। ਅਤੇ ਆਹ ਵੇਖੋ, ਇਹਨਾਂ ਦਾ ਉਦੋਂ ਦਾ ਮਤਲਬ ਇਤਿਹਾਸ ਇੱਥੇ ਮੈਂਸ਼ਨ ਕੀਤਾ ਹੋਇਆ ਇਹਨਾਂ ਨੇ। ਇਹਦਾ ਮੇਨ ਹਾਲ ਜਿਹੜਾ ਉਹ ਦੂਸਰਾ ਵਾ, ਜਿੱਥੇ ਮੈਂ ਅਕਸਰ ਹੁਣ ਅਸੀਂ ਹਾਜ਼ਰੀ ਭਰ ਰਹੇ ਹਾਂ ਸਾਥੀਆਂ ਨਾਲ, ਅਤੇ ਇਹਨਾਂ ਨੇ ਆਹ ਇਹਦਾ ਹਿਸਟਰੀ ਦੱਸੀ ਹੋਈ ਆ। ਇਹ ਜੁਲਾਈ ਤੇਈ ਉੱਨੀ ਸੌ ਚੌਦਾਂ, ਸਿਕਸਟੀ ਟੂ ਡੇਜ਼, ਅੱਛਾ ਹੈ ਨਾ। ਦੇਖੋ ਵੀ ਤੁਸੀਂ, ਉਦੋਂ ਇਹ ਆਏ ਸੀ ਕਾਮਾਗਾਟਾ ਮਾਰੂ ਜਹਾਜ਼ ਲੈ ਕੇ, ਤਿੰਨ ਸੌ ਬਵੰਜਾ ਪੈਸੇਂਜਰਸ ਉਦੋਂ ਇਹ ਐਂਟਰ ਹੋਏ ਸੀਗੇ, ਅਤੇ ਇਹਨਾਂ ਨੇ ਪੂਰਾ ਦੱਸਿਆ ਹੋਇਆ ਇਤਿਹਾਸ ਇੱਥੇ। ਅਤੇ ਇਹ ਗੁਰਦੁਆਰਾ ਸਾਹਿਬ ਉਦੋਂ ਦਾ ਹੀ ਬਣਿਆ ਹੋਇਆ ਆਹ। ਆਪਣੇ ਜਿਹੜੇ ਸਿੱਖ ਭਰਾ ਸੀਗੇ ਉਦੋਂ ਦੇ ਪੁਰਾਣੇ ਪੰਜਾਬੀ ਉੱਨੀ ਸੌ ਚੌਦਾਂ ਦੇ ਟਾਈਮ ਦੇ, ਆਹ ਦੇਖੋ ਇੱਦਾਂ ਦੀਆਂ ਪੱਗਾਂ ਬੰਨ੍ਹਦੇ ਸੀ ਇਹ। ਅਤੇ ਇਹ ਸਿੱਖ ਪੰਜਾਬੀ ਸੀਗੇ ਆਪਣੇ ਉਦੋਂ ਦੇ, ਜਿਹੜੇ ਕਾਮਾਗਾਟਾ ਮਾਰੂ ਜਹਾਜ਼ ਦੇ ਵਿੱਚ ਵੈਨਕੂਵਰ ਪਹਿਲੀ ਵਾਰ ਕੈਨੇਡਾ ਆਏ ਸੀਗੇ। ਅਤੇ ਮੈਂ ਅੱਗੇ ਬਾਬਾ ਜੀ ਨਾਲ ਹੁਣੇ ਗੱਲ ਕਰਕੇ ਹਟਿਆ, ਮੈਂ ਕਿਹਾ ਹੁਣ ਆਪਾਂ ਥੋੜ੍ਹੀ ਜਿਹੀ ਪੱਗ ਪੂਰੀ ਘੈਂਟ ਜਿਹੀ ਬੰਨ੍ਹ ਕੇ, ਪੋਤਵੀਂ ਜਿਹੀ ਬੰਨ੍ਹ ਕੇ, ਅਤੇ ਦੂਜਿਆਂ ਨੂੰ ਕਹਿ ਦਿੰਦੇ ਵੀ ਉਹ ਪੱਗ ਵੇਖੀ ਕਿਵੇਂ ਦੀ ਬੰਨ੍ਹੀ। ਅਤੇ ਅਸਲ 'ਚ ਜਿਹੜੇ ਪੁਰਾਣੇ ਪੰਜਾਬੀ ਸੀਗੇ ਸ਼ੁਰੂ ਤੋਂ ਹੀ, ਉਹ ਸਾਰੇ ਇੱਦਾਂ ਦੀਆਂ ਪੱਗਾਂ ਬੰਨ੍ਹਦੇ ਸੀਗੇ। ਦੇਖੋ ਉਹਨਾਂ ਦੇ ਪੱਗ ਦਾ ਸਟਾਈਲ, ਬਸ ਆਹ ਵੇਖੋ, ਕਿਆ ਬਾਤ ਹੈ। ਬਹੁਤ ਵਧੀਆ ਲੱਗਿਆ ਜਦੋਂ ਇਤਿਹਾਸ ਬਾਰੇ ਦੇਖਦੇ ਹਾਂ ਵੀ ਉਦੋਂ ਦੇ ਜਿਹੜੇ ਆਪਣੇ ਪੰਜਾਬੀ ਇੱਥੇ ਆਏ ਹੋਏ ਨੇ, ਅਤੇ ਇੱਥੇ ਆ ਕੇ ਅੱਜ ਇਹਨਾਂ ਦਾ ਪੂਰਾ ਇੱਥੇ ਰਾਜ ਵੀ ਆ, ਬਿਜ਼ਨਸ ਵੀ ਆ, ਵੱਡੇ ਵੱਡੇ ਅੰਪਾਇਰ ਖੜ੍ਹੇ ਕੀਤੇ ਹੋਏ ਆ ਆਪਣੇ ਪੰਜਾਬੀਆਂ ਨੇ। ਉਦੋਂ ਇਹਨਾਂ ਨੂੰ ਇੱਥੇ ਗੁਲਾਮੀ ਵੀ ਝੱਲਣੀ ਪਈ ਉੱਧਰੋਂ ਆ ਕੇ ਵੀ, ਹੈ ਨਾ। ਇਹ ਤਾਂ ਆਪਣੇ ਉਦੋਂ ਭਾਰਤ ਵੀ ਚਲੋ ਗੁਲਾਮ ਹੀ ਸੀਗਾ, ਇਹ ਉੱਨੀ ਸੌ ਚੌਦਾਂ ਦੀ ਗੱਲ ਆ, ਭਾਰਤ ਉੱਨੀ ਸੌ ਸੰਤਾਲੀ 'ਚ ਆਜ਼ਾਦ ਹੋਇਆ, ਅਤੇ ਇਹ ਉਦੋਂ ਦੇ ਇੱਧਰ ਆਏ ਹੋਏ ਆ ਅਤੇ ਗੁਲਾਮੀ ਵੀ ਸੀਗੀ, ਹੋਰ ਵੀ ਬਹੁਤ ਚੀਜ਼ਾਂ ਇਹਨਾਂ ਨੇ। ਜਿਹੜੇ ਸੰਤਾਲੀ ਤੋਂ ਬਾਅਦ ਵੀ ਆਏ ਆ, ਉਹ ਵੀ ਕੁਛ ਕੁ ਮਿਲੇ ਮੈਨੂੰ ਇੱਥੇ। ਇੱਕ ਮੈਨੂੰ ਬਾਬਾ ਜੀ ਮਿਲੇ ਸੀ, ਉੱਨੀ ਸੌ ਚੌਂਹਠ 'ਤੇ ਆਏ ਹੋਏ ਸੀ ਖਣੀ ਚੁਹੱਤਰ ਦੇ। ਉਹ ਕਹਿੰਦੇ ਸਾਡੇ ਟਾਈਮ ਗੋਰੇ ਸਾਨੂੰ ਕਈ ਵਾਰੀ ਤੁਰੇ ਜਾਂਦਿਆਂ ਨੂੰ ਪੱਥਰ ਵੀ ਮਾਰ ਦਿੰਦੇ ਸੀ ਆਰਾਮ ਨਾਲ ਹੀ, ਵੀ ਤੁਸੀਂ ਇੱਥੇ ਕੀ ਕਰਦੇ ਆ। ਅਤੇ ਉਹ ਵਾਲੇ ਸਟਰਗਲ 'ਚੋਂ ਨਿਕਲ ਕੇ ਕਹਿੰਦੇ ਅਸੀਂ ਇੱਥੇ ਬਹੁਤ ਕੁਝ ਬਣਾਇਆ ਵੀ ਹੈ, ਕੀਤਾ ਵੀ, ਕਮਾਇਆ ਵੀ ਹੈ। ਤਾਂ ਹਰ ਇੱਕ ਪੀਰੀਅਡ 'ਚ ਸਟਰਗਲ ਹਰੇਕ ਇਨਸਾਨ ਦੇ ਵਾਸਤੇ ਹੈਗਾ।
ਸੋ ਸਟਰਗਲ ਤੋਂ ਨਾ ਡਰੋ, ਘਬਰਾਓ ਨਾ, ਬਸ ਜੋ ਸਮਾਂ ਉਹਦੇ ਨਾਲ ਹੱਸਦੇ ਖੇਡਦੇ ਉਹਨੂੰ ਹੈਂਡਲ ਕਰੋ। ਜ਼ਿੰਦਗੀ ਦਾ ਨਾਮ ਆ ਬਸ ਲਾਈਫ ਨੂੰ ਮੈਨੇਜਮੈਂਟ ਕਰਨਾ, ਬਸ ਇੰਨਾ ਕੁ ਜ਼ਿੰਦਗੀ ਆ। ਇਹ ਕਰਦੇ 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 ਲੰਘ ਜਾਣੀ ਆ। ਬਾਕੀ ਗੁਰੂ ਸਾਹਿਬ ਸਾਰਿਆਂ 'ਤੇ ਆਪਦਾ ਕਿਰਪਾ ਦਾ ਹੱਥ ਬਣਾਈ ਰੱਖਦੇ ਨੇ ਅਤੇ ਬਣਾਈ ਰੱਖਣਗੇ। ਧੰਨਵਾਦ, ਸ਼ੁਕਰੀਆ।